ਕਲਾਕਾਰ ਨੇ।
ਹਲੇ ਹਲੇ।
ਮੈਨੂੰ ਕਹਿਣਾ ਪੈਂਦਾ, ਪਿਓ ਦੇ ਪੁੱਤੋ, ਗਲਤ ਫਹਿਮੀ ਨਾ ਕਰ ਲਿਓ, ਮੇਰੇ ਛੋਟੇ ਭਰਾ ਹੋ ਤੁਸੀਂ। ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ,
ਹਾਂ ਹਾਂ, ਹਾਂ,
ਅਸੀਂ ਮੰਗਾ ਮਲੰਗਾ ਦੀ ਨੌਕਰੀ ਨਹੀਂ ਕੀਤੀ, ਅਸੀਂ ਨੰਗਾ ਮਲੰਗਾ ਦੀ ਨੌਕਰੀ ਨਹੀਂ ਕੀਤੀ।
ਜੀ ਜੀ ਜੀ,
ਜੇ ਨੌਕਰ ਵੀ ਹੋਇਆ ਤੇ ਨਵਾਬਾਂ ਦੇ ਹੋਇਆ, ਅਸੀਂ ਕਿੱਕਰਾਂ ਤੇ ਕਾਂਟਿਆਂ ਦੀ ਰਾਖੀ ਨਹੀਂ ਕੀਤੀ।
ਵਾਹ ਜੀ ਵਾਹ।
ਜੇ ਰਾਖੇ ਵੀ ਹੋਇਆ ਤੇ ਬਾਗਾਂ ਦੇ ਹੋਇਆ, ਜੇ ਰਾਖੇ ਵੀ ਹੋਇਆ ਤੇ ਬਾਗਾਂ ਦੇ ਹੋਇਆ, ਅਸੀਂ ਚਿੜੀਆਂ ਤੇ ਕਾਵਾਂ ਦਾ ਸ਼ਿਕਾਰ ਨਹੀਂ ਕੀਤਾ। ਜੇ ਸ਼ਿਕਾਰੀ ਵੀ ਹੋਇਆ ਤੇ ਬਾਜਾਂ ਦੇ ਹੋਇਆ, ਅਸੀਂ ਭੰਗੀ ਤੇ ਪੋਸਤੀ ਦੀ ਯਾਰੀ ਨਹੀਂ ਕੀਤੀ, ਅਸੀਂ ਭੰਗੀ ਤੇ ਪੋਸਤੀ ਦੀ ਯਾਰੀ ਨਹੀਂ ਕੀਤੀ। ਜੇ ਯਾਰੀ ਵੀ ਕੀਤੀ, ਜੇ ਯਾਰੀ ਵੀ ਕੀਤੀ, ਜੇ ਯਾਰ ਵੀ ਹੋਇਆ ਤੇ ਸ਼ਰਾਬਾਂ ਦੇ ਹੋਏ। ਇਹ ਮੈਂ ਲਾਈਨ ਮਣੀ ਕਰਕੇ ਕਹੀ ਆ, ਮਣੀ ਨੂੰ ਇਹ ਗੱਲ ਚੰਗੀ ਲੱਗੀ ਹੈ ਨਾ। ਜੇ ਯਾਰ ਵੀ ਹੋਇਆ ਤੇ ਸ਼ਰਾਬਾਂ ਦੇ ਹੋਇਆ। ਇਹ ਲੋਕ ਦੁੱਗਰੀ ਪਿੰਡ ਤੋਂ ਨੇ, ਜਿੱਥੇ ਬਾਈ ਦੀ ਸਾਰੀ ਜ਼ਿੰਦਗੀ ਲੰਘੀ। ਮੈਂ ਸ਼ੁਕਰਗੁਜ਼ਾਰ ਹਾਂ। ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਜਿਗਰ ਦਾ ਦਰਦ ਬੁਰਾ, ਫੱਕਰ ਦੀ ਮਾਰ ਬੁਰੀ, ਫੱਕਰ ਦੀ ਮਾਰ ਬੁਰੀ, ਬਗਾਨੀ ਨਾਰ ਬੁਰੀ, ਬਗਾਨੀ ਨਾਰ ਬੁਰੀ, ਮਿੱਤਰਾਂ ਦੇ ਗਲ ਤੇ ਜੋ ਹੱਥ ਧਰਦਾ, ਸਭ ਤੋਂ ਬੁਰਾ ਕੋਈ ਯਾਰ ਮਾਰ ਕਰਦਾ,
ਹਾਂ ਹਾਂ, ਹਾਂ ਹਾਂ, ਹਾਂ ਹਾਂ, ਹੋ ਹੋ, ਹੋ ਹੋ, ਹਾਂ ਹਾਂ, ਹਾਂ ਹਾਂ। ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ,
ਓ ਸਭ ਤੋਂ ਬੁਰਾ ਜੋ ਯਾਰ, ਸਭ ਤੋਂ ਬੁਰਾ ਜੋ ਯਾਰ ਕਰਦਾ।
ਮਾਰ ਕਰਦਾ। ਇੱਥੇ ਨਾ ਲੋ ਹੋਏ।
चार तेरे भी थे, चार मेरे भी थे, फूल तुझ पे भी थे, फूल मुझ पे भी थे, लाल तुझ पे भी थे, लाल मुझ पे भी थे, रोते तेरे भी थे, रोते मेरे भी थे, पर तुझ में और मुझ में फर्क इतना था ऐ नाज़नी, तू जहां में आ रही थी मैं जहां से जा रहा था।
ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ ਤੇ, ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ।
ਪਿਆਰ ਦੇ
ਪੰਧੇਰ ਸਾਹਿਬ, ਸਾਡੀਆਂ ਘਰ ਦੀਆਂ ਕੁੜੀਆਂ ਬੈਠੀਆਂ, ਮੂਹਰੇ ਵੀ ਨਹੀਂ ਕਹਿੰਦੇ ਮਾਰੇ ਹੋਏ ਸੋਹਣੀਆਂ, ਮੈਂ ਉਂਗਲ ਵੀ ਨਹੀਂ ਕਰ ਸਕਦਾ, ਮੈਂ ਤਾਂ ਦੀ ਉਂਗਲ ਕਰ ਦਿੰਦਾ। ਮੂਹਰੇ ਸਾਡੀਆਂ ਕੁੜੀਆਂ ਬੈਠੀਆਂ, ਉਹਨਾਂ ਕਹਿਣਾ ਸਾਲੇ ਕੰਜਰਖਾਨਾ ਘਰੇ ਕਰੀ ਜਾਂਦੇ ਆ, ਬਾਹਰ ਜਾਂਦੇ ਨਹੀਂ। ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ ਤੇ, ਪੁੱਤ ਸਰਦਾਰਾਂ ਦੇ ਕਈ ਮੱਝਾਂ ਚਾਰ, ਪੁੱਤ ਸਰਦਾਰਾਂ ਦੇ ਕਈ ਮੱਝਾਂ।
ਚਾਰ ਦੇ ਮੱਝਾਂ ਚਾਰ ਦੇ।
ਹੁੰਦੀ ਆ ਹਾਰ ਬੁਰੀ, ਹੁੰਦੀ ਆ ਹਾਰ ਬੁਰੀ, ਅੱਖ ਦੀ ਮਾਰ ਬੁਰੀ, ਅੱਖ ਦੀ ਮਾਰ ਬੁਰੀ, ਚੰਗੇ ਭਾਗਾਂ ਵਾਲਾ ਕੋਈ ਇਹਨੂੰ ਜਰਦਾ, ਪਰ ਸਭ ਤੋਂ ਬੁਰਾ ਜੋ ਯਾਰ,
ਹਾਂ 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 ਓਹੋ ਹਾਂ ਹਾਂ। ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ,
ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ ਕਰਦਾ।
ਮਾਰ ਕਰਦਾ। ਓਏ ਓਏ ਬੇਸ
ਇਹ ਇੱਕ ਮੈਂ ਬੇਨਤੀ ਕਰਾਂ ਬੰਸੀ ਜੀ, ਮਣੀ ਸਾਹਿਬ ਨੂੰ ਪਤਾ, ਇਹ ਗੀਤ ਸੁਰਿੰਦਰ ਸ਼ਿੰਦਾ ਜੀ ਨੇ ਵੀ ਇਹ ਰਿਕਾਰਡ ਕਰਵਾਇਆ ਸੀ। ਇੱਕ ਫਿਲਮ ਬਣੀ ਸੀ ਗੱਭਰੂ ਪੰਜਾਬ ਦਾ, ਗੁੱਗੂ ਗਿੱਲ ਦੀ ਫਿਲਮ ਸੀ, ਉਹ ਤੇ ਗੁੱਗੂ ਗਿੱਲ ਤੇ ਫਿਲਮਾਇਆ ਸੀ। ਸੁਰਿੰਦਰ ਸ਼ਿੰਦਾ ਜੀ ਹੁਣੀ ਬਹੁਤ ਅੱਛਾ ਇਸ ਗੀਤ ਨੂੰ ਗਾਉਂਦੇ ਹੁੰਦੇ ਸੀ। ਮੈਨੂੰ ਇਹ ਮਾਣ ਆ ਵੀ ਕੁਦਰਤੀ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ। ਉਦੋਂ ਮੈਂ ਪੜ੍ਹਦਾ ਹੁੰਦਾ ਸੀ ਜਦੋਂ ਮੈਂ ਗੀਤ ਲਿਖਿਆ। 40-45 ਸਾਲ ਵੀ ਗੀਤ ਦੇ ਲੋਕੀ ਪਿਆਰ ਨਾਲ ਸੁਣਦੇ ਆ। ਅਗਲੀਆਂ ਲਾਈਨਾਂ ਪੇਸ਼ ਕਰ ਗਏ। ਡੁੱਬੇ ਨਾ ਕਿਤੇ ਬਈ ਸੰਤਾਂ ਦਾ ਤਾਰਿਆ, ਡੁੱਬੇ ਨਾ ਕਿਤੇ ਬਈ ਸੰਤਾਂ ਦਾ ਤਾਰਿਆ, ਬਚੇ ਨਾ ਧੁਰੋਂ ਕੋਈ ਸਾਧਾਂ ਦਾ ਮਾਰੇ, ਬਚੇ ਨਾ ਧੁਰੋਂ ਕੋਈ ਸਾਧਾਂ ਦਾ ਮਾਰੇ।
ਤਾਰਿਆ ਤਾਰਿਆ ਮਾਰਿਆ ਮਾਰਿਆ।
ਪੁੱਤਰ ਆਜ਼ਾਦ ਬੁਰਾ, ਪੁੱਤਰ ਆਜ਼ਾਦ ਬੁਰਾ, ਗੁੱਸੇ ਵਿੱਚ ਸਾਧ ਬੁਰਾ, ਗੁੱਸੇ ਵਿੱਚ ਸਾਧ ਬੁਰਾ, ਉਸ ਵੇਲੇ ਸਾਧ ਕੋਲ ਰੱਬ ਡਰਦਾ।
ਓਹੋ ਕਰਦਾ
ਸਭ ਤੋਂ ਬੁਰਾ ਜੋ ਯਾਰ,
ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ,
ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ ਕਰਦਾ।
ਮਾਰ ਕਰਦਾ।
ਮੈਂ ਇੱਕ ਚੌਥਾ ਅੰਤਰਾ ਗੀਤ ਦਾ ਰਿਕਾਰਡ ਨਹੀਂ ਹੋਇਆ, ਕਿਸੇ ਨੇ ਰਿਕਾਰਡ ਨਹੀਂ ਕੀਤਾ। ਉਦੋਂ ਇੱਕ ਫਿਲਮ ਬਣਨ ਲੱਗੀ ਸੀ, ਕਹਿੰਦੇ ਉਹਦੇ ਵਿੱਚ ਰਿਕਾਰਡ ਕਰਾਂਗੇ, ਨਾ ਉਹ 'ਚ ਕੀਤਾ। ਉਦੋਂ ਪਤਾ ਹੀ ਲੱਗਿਆ ਵੀ ਗੀਤ ਕਿਹਦਾ ਲਿਖਿਆ ਹੋਇਆ। ਬਾਅਦ ਚਲੋ ਮੈਂ ਆਪ ਰੌਲਾ ਰੂਲਾ ਪਾ ਕੇ ਕਿਹਾ, ਮੈਂ ਕਿਹਾ ਮੇਰਾ ਲਿਖਿਆ, ਮੈਂ ਨਵਾਂ ਨਵਾਂ ਬੰਦਾ ਸੀ, ਮੈਂ ਕਿਹਾ ਪਤਾ ਲੱਗ ਜੇ।
ਉਹ ਚ ਹੈਗਾ ਵਾ ਵੀ ਡੁੱਬੇ ਨਾ ਕਿਤੇ ਵੀ ਸੰਤਾਂ ਦਾ ਤਾਰਿਆ। ਕਹਿੰਦੇ ਜਿਹਨੂੰ ਬਖਸ਼ਿਸ਼ ਫਕੀਰਾਂ ਦੀ ਬਰਕਤ ਹੋ ਜੇ। ਮੇਰੇ ਫਾਦਰ ਸਾਹਿਬ, ਮੈਂ ਹੁਣੇ ਮਣੀ ਸਾਹਿਬ ਉਹਨਾਂ ਨੇ ਰਿਲੀਜ਼ ਕੀਤੀ ਕੈਸਟ ਬਾਪੂ ਬਾਪੂ, ਉਹ ਜਿਹੜਾ ਗੀਤ ਹੈ ਸੁਣਿਓ। ਮੈਂ ਆਪਦੇ ਫਾਦਰ ਸਰਦਾਰ ਸਾਧੂ ਸਾਹਿਬ ਬਾਰੇ ਲਿਖਿਆ। ਪੋਸਟਰ ਤੇ ਮੇਰੇ ਪਿਤਾ ਜੀ ਦੀ ਫੋਟੋ ਲੱਗੀ ਹੋਈ ਆ। ਮੈਂ ਉਹਨਾਂ ਨੂੰ ਯਾਦ ਕਰਕੇ, ਉਹਨਾਂ ਨੂੰ ਦੇਖ ਕੇ ਦਿਲੋਂ ਗੀਤ ਗਾਇਆ। ਚੱਲਣਾ ਨਾ ਚੱਲਣਾ ਕੋਈ ਗੱਲ ਨਹੀਂ, ਮੈਂ ਆਪਣੀ ਡਿਊਟੀ ਨਿਭਾਈ ਆ, ਕਿਉਂਕਿ ਸਾਡੇ ਘਰ ਦੀ ਹਾਲਤ ਨਹੀਂ ਚੰਗੀ। ਮੇਰਾ ਬਾਪ ਪਾਠ ਬਹੁਤ ਕਰਦਾ ਹੁੰਦਾ ਸੀ। ਜੋ ਮੈਨੂੰ ਮਿਲਿਆ, ਮੈਂ ਕਹਿੰਦਾ ਮੇਰੇ ਪਿਓ ਦੇ ਪਾਠ ਕਰਕੇ ਮੈਨੂੰ ਮਿਲਿਆ। ਜੋ ਮੇਰਾ ਬਾਪ ਪਾਠ ਕਰਦਾ ਰਿਹਾ, ਮੇਰੇ ਵਾਸਤੇ ਦੁਆ ਮੰਗੀ, ਉਹ ਮੈਨੂੰ ਲੱਗੀ ਆ। ਮੈਂ ਦੋ ਲਾਈਨਾਂ ਬਾਅਦ ਚ ਉਹਦੀ ਗਾਊਂਗਾ, ਲਾਸਟ ਹੈ। ਤਾਂ ਦਰਿਆ ਦਾ ਵਾਲਾ ਨਹੀਂ ਸੰਦੀਲਾ ਭੁੱਲਦਾ, ਤਾਂ ਦਰਿਆ ਦਾ ਵਾਲਾ ਨਹੀਂ ਸੰਦੀਲਾ ਭੁੱਲਦਾ, ਸੱਜਣਾ ਦਾ ਪਿਆਰ ਜਿਹਦੇ ਨਾਲ
ਭੁੱਲਦਾ ਤੁੱਲਦਾ
ਸੱਜਣਾ ਦਾ ਪਿਆਰ ਜਿਹਦੇ ਨਾਲ
ਤੁੱਲਦਾ,
ਹੱਦੋਂ ਵੱਧ ਪਿਆਰ ਬੁਰਾ, ਹੱਦੋਂ ਵੱਧ ਪਿਆਰ ਬੁਰਾ, ਹੁੰਦਾ ਉਹ ਯਾਰ ਬੁਰਾ, ਹੁੰਦਾ ਉਹ ਯਾਰ ਬੁਰਾ, ਹੁੰਦਾ ਉਹ ਯਾਰ ਬੁਰਾ।
ਓਹੋ ਹਾਂ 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 ਹਾਂ,
ਯਾਰ ਦੀ ਧੀ ਭੈਣ ਤੇ ਜੋ ਅੱਖ ਧਰਦਾ, ਸਭ ਤੋਂ ਬੁਰਾ ਜੋ ਯਾਰ
ਵਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ ਓ ਸਭ ਤੋਂ ਬੁਰਾ ਜੋ ਯਾਰ
ਵਾਰ ਕਰਦਾ, ਵਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ ਮਾਰ
ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ।
ਮਾਰ ਕਰਦਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਮੈਮੀ ਸਾਹਿਬ ਦਾ, ਮਣੀ ਜੀ ਦਾ, ਚਮਕ ਜੀ ਦਾ, ਊਸ਼ਾ ਭੈਣ ਜੀ ਉਹਨਾਂ ਦਾ, ਸਾਰੇ ਭੈਣ ਜੀ ਵੀਰਾਂ ਦਾ। ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲਿਆ ਜਾਵੇ, ਮਾਫੀ ਚਾਹੂੰਗਾ। ਹੱਸਦੇ ਖੇਡਦੇ ਦਾ ਸਿਰਫ ਮੈਂ ਦੋ ਲਾਈਨਾਂ।